ਸਟਾਰਟ। ਮੈਂ ਪਾਰਲੀਮੈਂਟ ਤੋਂ ਸਿਵਾ ਹੋਰ ਵਿਧਾਨ ਸਭਾਵਾਂ ਵਿੱਚ ਆਮ ਤੌਰ 'ਤੇ ਨਹੀਂ ਬੋਲਿਆ ਕਰਦਾ ਡੰਡੀ। ਸੰਵਿਧਾਨ ਦੇ ਅਧੀਨ ਮੈਨੂੰ ਪਾਰਲੀਮੈਂਟ ਦੇ ਸਾਹਮਣੇ ਸਾਲ ਵਿੱਚ ਘੱਟੋ ਘੱਟ ਇੱਕ ਵਾਰੀ ਭਾਸ਼ਣ ਦੇਣਾ ਪੈਂਦਾ ਹੈ, ਜਿਹੜਾ ਕਿ ਮੈਂ ਦਿੰਦਾ ਹਾਂ ਡੰਡੀ। ਪਰ ਜਿਹਾ ਕਿ ਤੁਹਾਨੂੰ ਪਤਾ ਹੀ ਹੈ, ਮੇਰਾ ਭਾਸ਼ਣ ਨਿਰਾ ਪੁਰਾ ਨਾਂ ਦਾ ਹੀ ਮੇਰਾ ਆਪਣਾ ਹੁੰਦਾ ਹੈ ਡੰਡੀ। ਮੈਨੂੰ ਵਿਧਾਨ ਬਣਾਉਣ ਵਾਲਿਆਂ ਦੇ ਸਾਹਮਣੇ ਬੋਲਣ ਦਾ ਦਿੱਲੀ ਵਿੱਚ ਵੀ ਇਸ ਤੋਂ ਵੱਧ ਮੌਕਾ ਨਹੀਂ ਮਿਲਦਾ ਡੰਡੀ। ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਅਸਲ ਵਿੱਚ ਭਾਸ਼ਣ ਦੇਣ ਦਾ ਨਹੀਂ, ਸਗੋਂ ਕੁਝ ਮਾਮਲਿਆਂ ਬਾਰੇ, ਜਿਹੜੇ ਕਿ ਇਸ ਵੇਲੇ ਮੈਨੂੰ ਵੱਡੀ ਮਹੱਤਤਾ ਵਾਲੇ ਨਜ਼ਰ ਆਉਂਦੇ ਹਨ, ਦਿਲ ਦੀਆਂ ਗੱਲਾਂ ਕਰਨ ਦਾ ਮੌਕਾ ਦਿੱਤਾ ਹੈ ਡੰਡੀ। ਕੇਵਲ ਤੇਰਾਂ ਸਾਲ ਹੋਏ ਜਦੋਂ ਅਸੀਂ ਆਜ਼ਾਦੀ ਪ੍ਰਾਪਤ ਕੀਤੀ ਸੀ ਡੰਡੀ। ਤਿੰਨ ਸਾਲ ਪਿੱਛੋਂ ਅਸੀਂ ਆਪਣੇ ਗਣਰਾਜ ਹੋਣ ਦਾ ਐਲਾਨ ਕਰ ਦਿੱਤਾ ਡੰਡੀ। ਉਹਨਾਂ ਦੋ ਜਾਂ ਤਿੰਨ ਸਾਲਾਂ ਵਿੱਚ ਅਸੀਂ ਆਪਣਾ ਸੰਵਿਧਾਨ ਤਿਆਰ ਕੀਤਾ, ਜਿਹੜਾ ਸਾਰੇ ਦੇਸ਼ 'ਤੇ ਲਾਗੂ ਹੈ ਡੰਡੀ। ਜਦੋਂ ਅੰਗਰੇਜ਼ਾਂ ਨੇ ਭਾਰਤ ਨੂੰ ਛੱਡਿਆ, ਉਦੋਂ ਇਸ ਦੇਸ਼ ਵਿੱਚ ਬੜੀਆਂ ਵੰਡੀਆਂ ਸਨ ਡੰਡੀ। ਪਾਕਿਸਤਾਨ ਅਤੇ ਦੇਸ਼ ਦੀ ਵੰਡ ਦੀਆਂ ਸਮੱਸਿਆਵਾਂ ਤੋਂ ਛੁੱਟ ਇੱਥੇ ਪੰਜ ਸੌ ਤੋਂ ਵੱਧ ਰਿਆਸਤਾਂ ਸਨ, ਜਿਨ੍ਹਾਂ 'ਤੇ ਵੱਖ-ਵੱਖ ਰਾਜੇ ਆਪਣੇ-ਆਪਣੇ ਤਰੀਕੇ ਨਾਲ ਰਾਜ ਕਰਦੇ ਸਨ ਡੰਡੀ। ਇਹ ਕਹਿਣਾ ਗਲਤ ਨਹੀਂ ਕਿ ਆਜ਼ਾਦੀ ਪ੍ਰਾਪਤ ਹੋਣ ਤੋਂ ਪਹਿਲਾਂ ਹੀ ਬਹੁਤ ਸਾਰੇ ਰਾਜੇ ਮਹਾਰਾਜੇ ਭਾਰਤ ਵਿੱਚ ਸ਼ਾਮਲ ਹੋਣ ਦਾ ਫੈਸਲਾ ਕਰ ਚੁੱਕੇ ਸਨ ਅਤੇ ਜਿਹੜੇ ਦੋ ਚਾਰ ਰਹਿ ਗਏ ਸਨ, ਉਹ ਵੀ ਪਿੱਛੋਂ ਭਾਰਤ ਵਿੱਚ ਸ਼ਾਮਲ ਹੋ ਗਏ ਡੰਡੀ। ਸਿੱਟਾ ਇਹ ਨਿਕਲਿਆ ਕਿ ਅਸੀਂ ਉਹ ਸੰਵਿਧਾਨ ਤਿਆਰ ਕੀਤਾ, ਜਿਹੜਾ ਕਿ ਕੇਵਲ ਅੰਗਰੇਜ਼ਾਂ ਕੋਲੋਂ ਆਜ਼ਾਦ ਕਰਾਏ ਗਏ ਇਲਾਕਿਆਂ ਲਈ ਹੀ ਨਹੀਂ ਸੀ।
ਸਗੋਂ ਉਨ੍ਹਾਂ ਇਲਾਕਿਆਂ ਲਈ ਵੀ ਸੀ ਜਿਹੜੇ ਪਹਿਲਾਂ ਰਾਜਿਆਂ ਮਹਾਰਾਜਿਆਂ ਦੇ ਅਧੀਨ ਹੁੰਦੇ ਸਨ। ਡੰਡੀ। ਸੰਵਿਧਾਨ ਲਾਗੂ ਹੋਣ ਤੋਂ ਪਿੱਛੋਂ ਅਸਾਂ ਦੇਸ਼ ਨੂੰ ਕਈ ਰਾਜਾਂ ਵਿੱਚ ਵੰਡ ਦਿੱਤਾ। ਪਿੱਛੋਂ ਰਾਜਾਂ ਦੀਆਂ ਹੱਦਾਂ ਵਿੱਚ ਵੀ ਕਈ ਤਬਦੀਲੀਆਂ ਕੀਤੀਆਂ ਗਈਆਂ ਅਤੇ ਮੇਰਾ ਖ਼ਿਆਲ ਹੈ ਕਿ ਹੁਣ ਇਹੋ ਜਿਹਾ ਕੋਈ ਰਾਜ ਨਹੀਂ ਜਿਸ ਨੂੰ ਕਿ ਪਹਿਲੀਆਂ ਭਾਰਤੀ ਰਿਆਸਤਾਂ ਦੀ ਵੰਸ਼ ਕਿਹਾ ਜਾ ਸਕੇ। ਡੰਡੀ। ਉਨ੍ਹਾਂ ਨੂੰ ਜਾਂ ਤੇ ਤੋੜ ਕੇ ਦੂਜੇ ਰਾਜਾਂ ਵਿੱਚ ਮਿਲਾ ਦਿੱਤਾ ਗਿਆ ਹੈ ਜਾਂ ਉਨ੍ਹਾਂ ਵਿੱਚ ਦੂਜੇ ਰਾਜਾਂ ਦੇ ਕੁਝ ਹਿੱਸੇ ਸ਼ਾਮਲ ਕਰ ਦਿੱਤੇ ਗਏ ਹਨ। ਡੰਡੀ। ਇਸ ਤਰ੍ਹਾਂ ਅਸੀਂ ਆਪਣੇ ਦੇਸ਼ ਨੂੰ ਇੱਕ ਸੰਵਿਧਾਨ ਅਤੇ ਇੱਕ ਅਧਿਕਾਰ ਥੱਲੇ ਲੈ ਆਏ ਹਾਂ। ਡੰਡੀ। ਇੱਥੇ ਇੱਕੋ ਪਾਰਲੀਮੈਂਟ ਹੈ ਜਿਸ ਦਾ ਅਧਿਕਾਰ ਸਾਰੇ ਦੇਸ਼ 'ਤੇ ਹੈ ਅਤੇ ਇੱਕੋ ਹੀ ਕੇਂਦਰੀ ਸਰਕਾਰ ਹੈ ਜਿਸ ਦਾ ਕਈ ਵਿਸ਼ਿਆਂ ਬਾਰੇ ਸਾਰੇ ਦੇਸ਼ 'ਤੇ ਅਖ਼ਤਿਆਰ ਹੈ। ਡੰਡੀ। ਨਿਰਸੰਦੇਹ ਰਾਜ ਕਈ ਮਾਮਲਿਆਂ ਵਿੱਚ ਖ਼ੁਦਮੁਖ਼ਤਿਆਰ ਹਨ। ਡੰਡੀ। ਉਨ੍ਹਾਂ ਦਾ ਕਈ ਮਹੱਤਵਪੂਰਨ ਮਾਮਲਿਆਂ 'ਤੇ ਨਿਵੇਕਲਾ ਅਧਿਕਾਰ ਹੈ। ਡੰਡੀ। ਪਰ ਸਮੁੱਚੇ ਤੌਰ 'ਤੇ ਦੇਸ਼ ਦਾ ਪ੍ਰਬੰਧ ਹੁਣ ਇੱਕੋ ਰਾਜ ਦੇ ਤੌਰ 'ਤੇ ਹੁੰਦਾ ਹੈ ਅਤੇ ਤੁਸੀਂ ਇੱਕੋ ਰਾਜ ਜਾਂ ਇੱਕੋ ਸਾਂਝਾ ਰਾਜ ਜਾਂ ਸਾਂਝਾ ਇੱਕੋ ਰਾਜ ਜਾਂ ਹੋਰ ਜੋ ਵੀ ਤੁਸੀਂ ਚਾਹੋ ਕਹਿ ਸਕਦੇ ਹੋ। ਡੰਡੀ। ਅਸਾਂ ਉਹ ਚੀਜ਼ ਪ੍ਰਾਪਤ ਕੀਤੀ ਹੈ ਜਿਹੜੀ ਕਿ ਅੱਜ ਤਾਈਂ ਕੋਈ ਰਾਜਾ ਵੀ ਪ੍ਰਾਪਤ ਨਹੀਂ ਕਰ ਸਕਿਆ ਸੀ। ਡੰਡੀ। ਸਾਡੇ ਦੇਸ਼ ਵਿੱਚ ਅਸ਼ੋਕ ਵਰਗੇ ਸਮਰਾਟ ਵੀ ਹੋਏ ਜਿਨ੍ਹਾਂ ਦੇ ਅਧੀਨ ਦੇਸ਼ ਦਾ ਵੱਡਾ ਭਾਗ ਸੀ। ਡੰਡੀ। ਇਸੇ ਤਰ੍ਹਾਂ ਸਾਡੇ ਦੇਸ਼ ਵਿੱਚ ਮੁਗ਼ਲ ਬਾਦਸ਼ਾਹ ਵੀ ਆਏ, ਪਰ ਉਨ੍ਹਾਂ ਵਿੱਚੋਂ ਕੋਈ ਵੀ ਇਹ ਦਾਅਵਾ ਨਹੀਂ ਸੀ ਕਰ ਸਕਦਾ ਕਿ ਉਸ ਦਾ ਰਾਜ ਸਾਰੇ ਦੇਸ਼ ਵਿੱਚ ਫੈਲਿਆ ਹੋਇਆ ਹੈ। ਡੰਡੀ।